ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਇਸ ਘਰ ਦੀ ਜਗ੍ਹਾ ਸਾਢੇ ਅੱਠ ਮਰਲੇ ਹੈ। ਫਰੰਟ ਸਾਰੇ ਤੁਸੀਂ ਦੇਖ ਲਓ ਪਹਿਲਾਂ, ਨਾਲੇ ਗਲੀ ਵੀ ਸਾਰੀ ਚੈੱਕ ਕਰ ਲਓ। ਇਹ ਘਰ ਦੋ ਗਲੀਆਂ ਬਣਿਆ ਹੋਇਆ, ਦੋਨੋਂ ਤਰਫ ਗਲੀ ਲੱਗਦੀ ਹੈ ਇਹਨੂੰ। ਤੁਹਾਨੂੰ ਇੱਕ ਵਾਰੀ ਸਾਰੀ ਫਰੰਟ ਤੇ ਗਲੀ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ ਤੇ ਸਾਰਾ ਚੈੱਕ ਕਰ ਲਓ। ਫਿਰ ਤੁਹਾਨੂੰ ਅੰਦਰੋਂ ਵੀ ਇਹ ਸਾਰਾ ਘਰ ਦਿਖਾ ਦਿੰਨੇ ਆ ਜੀ। ਮਾਲਕ ਬਾਹਰ ਰਹਿੰਦੇ ਹੋਣ ਕਰਕੇ ਇਹ ਘਰ ਵੇਚ ਰਹੇ ਨੇ। ਆਹ ਦੇਖੋ ਜੀ, ਫਰੰਟ ਤੇ ਗੇਟ ਲੱਗਾ ਹੈ। ਗੇਟ ਵੀ ਕਾਫੀ ਚੌੜਾ ਲੱਗਾ ਹੋਇਆ ਹੈ, ਸਿੱਧੀ ਕਾਰ ਅੰਦਰ ਜਾਂਦੀ ਹੈ। ਵਿਹੜੇ ਵਿੱਚ ਸਾਰੀ ਟਾਇਲ ਲੱਗੀ ਹੋਈ ਹੈ। ਵਿਹੜੇ ਵਿੱਚ ਬਾਹਰ ਇੱਕ ਸਾਈਡ ਤੇ ਵਾਸ਼ਰੂਮ ਬਣਾਇਆ ਹੋਇਆ। ਸਾਹਮਣੇ ਅੰਦਰਲੇ ਪਾਸੇ ਫਰੰਟ ਦੇਖ ਰਹੇ ਹੋ, ਇਹ ਵੀ ਵਧੀਆ ਡਿਜ਼ਾਈਨ ਪਾ ਕੇ ਬਣਾਈ ਹੋਈ ਹੈ। ਤੇ ਬਾਕੀ ਸਾਹਮਣੇ ਤੁਸੀਂ ਦੇਖ ਰਹੇ ਹੋ ਦੀਵਾਰਾਂ ਤੇ ਟਾਇਲ ਲੱਗੀ ਹੋਈ ਹੈ। ਇਹ ਸਾਰਾ ਘਰ ਨਕਸ਼ੇ ਨਾਲ ਤਿਆਰ ਕੀਤਾ ਗਿਆ ਜੀ। ਮਾਲਕ ਕਹਿੰਦੇ ਨੇ ਕਿ ਇਸ ਘਰ ਨੂੰ ਬਣੇ ਨੂੰ ਹਜੇ ਦੋ ਤੋਂ ਤਿੰਨ ਸਾਲ ਹੀ ਹੋਏ ਨੇ, ਇਹ ਪੁਰਾਣਾ ਨਹੀਂ ਹੈ, ਨਵਾਂ ਹੀ ਬਣਿਆ ਜੀ। ਬਾਕੀ ਤੁਹਾਨੂੰ ਅੰਦਰੋਂ ਵੀ ਸਾਰਾ ਦਿਖਾ ਦਿੰਨੇ ਆ। ਪਹਿਲਾਂ ਤੁਸੀਂ ਬਾਹਰਲੇ ਪਾਸੇ ਸਾਰਾ ਦੇਖ ਲਓ ਇੱਕ ਵਾਰ, ਤੁਹਾਨੂੰ ਕੈਮਰਾ ਦੁਬਾਰਾ ਘੁਮਾ ਦਿੰਨੇ ਆ। ਆਹ ਦੇਖੋ ਜੀ, ਖੁੱਲ੍ਹਾ ਡੁੱਲਾ ਵਿਹੜਾ। ਆਹ ਦੀਵਾਰਾਂ ਤੇ ਸਾਰੀ ਟਾਇਲ ਲੱਗੀ ਹੋਈ ਹੈ। ਦਰਵਾਜ਼ਿਆਂ ਦਾ ਲੱਕੜ ਦਾ ਸਾਰਾ ਕੰਮ ਹੋਇਆ ਹੋਇਆ। ਆਹ ਜੀ ਲੋਬੀ ਏਰੀਆ। ਲੋਬੀ ਏਰੀਆ ਵਿੱਚ ਵੀ ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ ਤੇ ਦੀਵਾਰਾਂ ਤੇ ਵੀ ਸਾਰੀ ਟਾਇਲ ਲੱਗੀ ਹੋਈ ਹੈ। ਬਾਕੀ ਤੁਸੀਂ ਦੇਖ ਹੀ ਰਹੇ ਹੋ, ਇੱਕ ਸਾਈਡ ਤੋਂ ਲੋਬੀ ਚੋਂ ਹੀ ਪੌੜੀਆਂ ਉੱਪਰ ਜਾ ਰਹੀਆਂ ਹਨ, ਨਾਲ ਸਟੀਲ ਦੀ ਗ੍ਰਿਲ ਲੱਗੀ ਹੋਈ ਹੈ ਉਹਨੂੰ ਪੌੜੀਆਂ ਨੂੰ। ਇੱਕ ਸਾਈਡ ਤੇ ਕਿਚਨ ਬਣੀ ਹੋਈ ਹੈ, ਤਾਂ ਕਿਚਨ ਦੇਖ ਲਓ ਪਹਿਲਾਂ ਸਾਰੀ। ਕਿਚਨ ਨੂੰ ਖਿੜਕੀ ਲੱਗੀ ਹੋਈ ਵੈਂਟੀਲੇਸ਼ਨ ਵਾਸਤੇ, ਟਾਇਲ ਵੀ ਲੱਗੀ ਹੋਈ ਹੈ ਦੀਵਾਰ ਤੇ, ਫਰਸ਼ ਤੇ ਵੀ ਸਾਰੇ ਟਾਇਲ ਲੱਗੀ ਹੋਈ ਹੈ। ਤੇ ਦੂਜੀ ਸਾਈਡ ਜਿਹੜੀ ਹੈ ਉਹ ਡਰਾਇੰਗ ਰੂਮ ਬਣਿਆ ਹੋਇਆ। ਡਰਾਇੰਗ ਰੂਮ ਵੀ ਸਾਰਾ ਤੁਸੀਂ ਦੇਖ ਲਓ ਇੱਕ ਵਾਰੀ। ਆਹ ਦੇਖੋ ਜੀ, ਆਹ ਸਾਰਾ ਡਰਾਇੰਗ ਰੂਮ ਬਣਿਆ ਹੋਇਆ, ਖੁੱਲ੍ਹਾ ਡੁੱਲਾ ਡਰਾਇੰਗ ਰੂਮ ਬਣਿਆ ਹੋਇਆ। ਤੇ ਡਰਾਇੰਗ ਰੂਮ ਨੂੰ ਬਾਹਰੋਂ ਵੀ ਐਂਟਰੀ ਡਾਇਰੈਕਟ ਵੀ ਹੈ ਜੀ। ਇਹਦੇ ਬਿਲਕੁਲ ਸਾਹਮਣੇ ਵਾਸ਼ਰੂਮ ਬਣਿਆ ਹੋਇਆ। ਆਹ ਦੇਖੋ ਜੀ, ਆਹ ਸਾਰਾ ਵਾਸ਼ਰੂਮ ਬਣਿਆ। ਵਾਸ਼ਰੂਮ ਵਿੱਚ ਟਾਇਲ ਦਾ ਸਾਰਾ ਕੰਮ ਹੋਇਆ ਹੋਇਆ, ਐਲੂਮੀਨੀਅਮ ਡੋਰ ਲੱਗਾ ਹੋਇਆ। ਤੇ ਪਿਛਲੇ ਪਾਸੇ ਵਾਸ਼ਿੰਗ ਏਰੀਆ ਬਣਾ ਰੱਖਿਆ ਜੀ, ਵਾਸ਼ਿੰਗ ਮਸ਼ੀਨ ਰੱਖੀ ਹੋਈ ਹੈ ਉੱਥੇ। ਵਾਸ਼ਰੂਮ 'ਚ ਸਾਰੀ ਦੀਵਾਰਾਂ ਤੇ ਟਾਇਲ ਲੱਗੀ ਹੋਈ ਹੈ। ਟੂਟੀਆਂ ਦਾ, ਸ਼ਾਵਰ ਦਾ ਸਾਰਾ ਕੰਮ ਹੋਇਆ ਹੋਇਆ। ਉਹਦੇ ਨਾਲ ਹੀ ਬੈੱਡਰੂਮ ਬਣਿਆ ਹੋਇਆ ਤੇ ਇੱਧਰਲੇ ਪਾਸੇ ਇੱਕ ਸਟੋਰ ਰੂਮ ਬਣਾ ਰੱਖਿਆ ਜੀ। ਸਟੋਰ ਰੂਮ ਵੀ ਕਾਫੀ ਖੁੱਲ੍ਹਾ ਡੁੱਲਾ ਕਮਰੇ ਟਾਈਪ ਬਣਿਆ ਹੋਇਆ। ਤੇ ਇੱਧਰਲੇ ਪਾਸੇ ਇੱਕ ਹੋਰ ਬੈੱਡਰੂਮ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਆਹ ਦੇਖੋ ਜੀ, ਇਹਦੇ ਨਾਲ ਪੂਜਾ ਰੂਮ ਬਣਿਆ ਹੋਇਆ।
ਇਸ ਘਰ ਵਿੱਚ ਟੋਟਲ ਤਿੰਨ ਕਮਰੇ ਬਣੇ ਹੋਏ ਹਨ ਅਤੇ ਦੋ ਵਾਸ਼ਰੂਮ ਬਣੇ ਹੋਏ ਹਨ। ਇੱਕ ਵਾਸ਼ਰੂਮ ਤਾਂ ਬਾਹਰ ਬਣਿਆ ਹੋਇਆ, ਇੱਕ ਵਾਸ਼ਰੂਮ ਘਰ ਦੇ ਅੰਦਰ ਅਟੈਚ ਬਣਿਆ ਹੋਇਆ ਜੀ। ਇੱਕ ਕਿਚਨ, ਇੱਕ ਪੂਜਾ ਰੂਮ, ਇੱਕ ਸਟੋਰ ਰੂਮ ਤੇ ਇੱਕ ਡਰਾਇੰਗ ਰੂਮ ਇਸ ਘਰ ਵਿੱਚ ਬਣਿਆ ਹੋਇਆ। ਬਾਕੀ ਵਿਹੜਾ ਤੁਹਾਨੂੰ ਸਾਰਾ ਬਾਹਰ ਦਿਖਾਈ ਦਿੱਤਾ ਸੀਗਾ ਜੀ। ਘਰ ਦੇ ਮਾਲਕਾਂ ਦਾ ਨੰਬਰ ਸਕਰੀਨ ਤੇ ਤੁਹਾਨੂੰ ਦੇ ਦਿੱਤਾ ਹੈ, ਤੁਹਾਨੂੰ ਬੋਲ ਕੇ ਵੀ ਮੈਂ ਦੱਸ ਦਿੰਦਾ ਜੀ, ਅਠਾਨਵੇਂ ਸੱਤ ਸੌ ਅੱਸੀ ਨੱਬੇ ਇੱਕ ਸੌ ਚੌਵੀ ਇਹ ਜੀ ਮਾਲਕਾਂ ਦਾ ਨੰਬਰ ਹੈ। ਅਗਰ ਤੁਸੀਂ ਇਸ ਘਰ ਬਾਰੇ ਕੁਝ ਪੁੱਛਣਾ ਹੋਵੇ ਤਾਂ ਮਾਲਕਾਂ ਨੂੰ ਪੁੱਛ ਸਕਦੇ ਹੋ। ਐਡਰੈਸ ਵੀ ਤੁਹਾਨੂੰ ਮੈਂ ਸਕਰੀਨ 'ਤੇ ਲਿਖ ਕੇ ਦੱਸ ਦਿੰਦਾ ਅਤੇ ਬੋਲ ਕੇ ਵੀ ਦੱਸ ਦਿੰਦਾ। ਬਾਕੀ ਤੁਸੀਂ ਐਡਰੈਸ ਵੀ ਮਾਲਕਾਂ ਨੂੰ ਫੋਨ ਕਰਕੇ ਪਤਾ ਕਰ ਸਕਦੇ ਹੋ ਪ੍ਰੋਪਰ ਵੀ ਕਿੱਥੇ ਕੁ ਲੋਕੇਸ਼ਨ 'ਤੇ ਬਣਿਆ ਹੋਇਆ ਇਹ। ਇਹਦੀ ਲੋਕੇਸ਼ਨ ਹੈਗੀ ਹੈ ਜੀ ਪਿੰਡ ਮੁਬਾਰਕਪੁਰ, ਰੋਪੜ ਰੋਡ, ਮਾਛੀਵਾੜਾ ਸਾਹਿਬ। ਇਸ ਦੀ ਡਿਮਾਂਡ ਮਾਲਕਾਂ ਨੇ ਚੌਵੀ ਲੱਖ ਰੁਪਇਆ ਰੱਖੀ ਹੈ, ਬਾਕੀ ਮੌਕੇ 'ਤੇ ਘਾਟਾ ਵਾਧਾ ਹੋ ਜਾਏਗਾ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ 'ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ 'ਤੇ ਦਿੱਤੇ ਗਏ ਨੰਬਰ 'ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਆਹ ਜੀ ਕੋਠੇ ਤੁਸੀਂ ਦੇਖ ਲਓ ਸਾਰੇ ਪਾਸੇ, ਸਾਰੇ ਪਾਸੇ ਤੁਹਾਨੂੰ ਕੈਮਰਾ ਘੁਮਾ ਕੇ ਦਿਖਾ ਰਹੇ ਹਾਂ। ਇਹ ਘਰ ਪੂਰਾ ਆਬਾਦੀ ਦੇ ਵਿੱਚ ਬਣਿਆ ਹੋਇਆ ਜੀ। ਆਸੇ ਪਾਸੇ ਸਾਰੀ ਆਬਾਦੀ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।